ਤੇ ਤੁਸੀਂ ਦੇਖ ਰਹੇ ਹੋ The TV NRI. ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ, ਜਿੱਥੇ ਕਿ ਤੁਹਾਨੂੰ ਦੱਸ ਦਿੰਦੇ ਆ ਕਿ ਹੁਣ ਸੀਐਮ ਭਗਵੰਤ ਮਾਨ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਵਾਸੀ ਕੁਝ ਕੁ ਸਮਾਂ ਜਿਹੜਾ ਆ ਉਹਨਾਂ ਨੂੰ ਦੇਣ। ਤਾਂ ਹੁਣ ਜਿੱਥੇ ਕਿ ਨਾਲ ਹੀ ਜਦੋਂ ਬੀਤੇ ਕੱਲ ਜਲੰਧਰ ਵਿਖੇ ਮੌਜੂਦ ਹੁੰਦੇ ਸਨ, ਤਾਂ ਉਸ ਦੌਰਾਨ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ, ਤਾਂ ਉੱਥੇ ਜਦੋਂ ਪੱਤਰਕਾਰਾਂ ਦੇ ਵੱਲੋਂ ਸਵਾਲ ਪੁੱਛੇ ਜਾਂਦੇ ਨੇ ਤਾਂ ਮੁਫਤ ਬਿਜਲੀ ਦੇ ਐਲਾਨ ਦੇ ਬਾਰੇ ਵੀ ਗੱਲ ਹੁੰਦੀ ਹੈ ਕਿ ਮੁਫਤ ਬਿਜਲੀ ਪੰਜਾਬ ਵਾਸੀਆਂ ਨੂੰ ਦੇਣ ਦਾ ਵਾਅਦਾ ਕੀਤਾ ਸੀ ਤੇ ਉਸ ਤੇ ਕੀ ਕੰਮ ਕਰੇਗੀ ਆਪ ਸਰਕਾਰ। ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ ਹੁਣ ਜਿੱਥੇ ਕਿ ਉਸ ਦੌਰਾਨ ਸੀਐਮ ਭਗਵੰਤ ਮਾਨ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਔਰ ਕਿਹਾ ਗਿਆ ਕਿ ਸੋਲਾਂ ਅਪ੍ਰੈਲ ਨੂੰ ਜੋ ਹੈ ਪੰਜਾਬ ਵਾਸੀਆਂ ਨੂੰ ਇੱਕ ਵੱਡਾ ਤੋਹਫਾ ਕੀਤਾ ਦਿੱਤਾ ਜਾਵੇਗਾ, ਇੱਕ ਵੱਡਾ ਐਲਾਨ ਕੀਤਾ ਜਾਵੇਗਾ। ਤਾਂ ਬੀਤੇ ਕੱਲ ਹੁਣ ਸੀਐਮ ਭਗਵੰਤ ਮਾਨ ਵੱਡਾ ਐਲਾਨ ਕਰਨ ਜਾ ਰਹੇ ਨੇ ਔਰ ਸੋਲਾਂ ਤਰੀਕ ਜਿਹੜੀ ਆ ਚੁਣੀ ਗਈ ਹੈ। ਹਾਲਾਂਕਿ ਤੁਹਾਨੂੰ ਦੱਸ ਦਿੰਦੇ ਆ ਸੋਲਾਂ ਤਰੀਕ ਇਸ ਕਰਕੇ ਤੈਅ ਕੀਤੀ ਗਈ ਹੈ ਕਿਉਂਕਿ ਭਗਵੰਤ ਮਾਨ ਨੂੰ, ਸੀਐਮ ਭਗਵੰਤ ਮਾਨ ਨੂੰ ਇੱਕ ਮਹੀਨਾ ਹੋ ਜਾਵੇਗਾ ਸਰਕਾਰ ਦੇ ਵਿੱਚ ਆਏ ਹੋਏ ਨੂੰ, ਬਤੌਰ ਸੀਐਮ ਵਜੋਂ ਕੰਮ ਕਰਦੇ ਨੂੰ ਇੱਕ ਮਹੀਨਾ ਹੋ ਜਾਵੇਗਾ। ਤਾਂ ਇਸ ਕਰਕੇ ਸੋਲਾਂ ਅਪ੍ਰੈਲ ਦਾ ਸਮਾਂ ਜਿਹੜਾ ਸੋਲਾਂ ਅਪ੍ਰੈਲ ਦੀ ਜਿਹੜੀ ਤਰੀਕ ਆ ਉਹ ਤੈਅ ਕੀਤੀ ਗਈ ਆ। ਤਾਂ ਉਸ ਦਿਨ ਪੰਜਾਬ ਵਾਸੀਆਂ ਨੂੰ ਬਿਜਲੀ ਦੇ ਮੁੱਦੇ ਤੇ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੇ ਐਲਾਨ ਤੇ ਜਿਹੜਾ ਆ ਵੱਡਾ ਤੋਹਫਾ ਮਿਲ ਸਕਦਾ ਹੈ। ਹਾਲਾਂਕਿ ਹੁਣ ਬੀਤੇ ਕੱਲ ਪਤਾ ਲੱਗੇਗਾ ਕਿ ਸੀਐਮ ਭਗਵੰਤ ਮਾਨ ਕੀ ਪੰਜਾਬ ਵਾਸੀਆਂ ਲਈ ਐਲਾਨ ਕਰਨ ਜਾ ਰਹੇ ਨੇ। ਵੱਡਾ ਐਲਾਨ ਜਿਹੜਾ ਹੋਵੇਗਾ ਇਹ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਔਰ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜਦ ਬੀਤੇ ਕੱਲ ਸੋਲਾਂ ਤਰੀਕ ਨੂੰ ਜਦ ਵੱਡਾ ਐਲਾਨ ਹੋਵੇਗਾ ਤਾਂ ਉਸ ਵੇਲੇ ਪੰਜਾਬ ਵਾਸੀ ਖੁਦ ਹੈਰਾਨ ਵੀ ਹੋਣਗੇ ਤਾਂ ਖੁਦ ਜਿਹੜਾ ਖੁਸ਼ ਵੀ ਜ਼ਰੂਰ ਹੋਣਗੇ। ਇਸ ਤਰ੍ਹਾਂ ਦਾ ਵੱਡਾ ਐਲਾਨ ਹੋ ਸਕਦਾ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਈ ਕਿਆਸਰਾਈਆਂ ਲਾਈਆਂ ਲਾਈਆਂ ਜਾ ਰਹੀਆਂ ਨੇ, ਕਈ ਜਿਹੜੇ ਨੇ ਖਦਸ਼ੇ ਜਿਹੜੇ ਜਤਾਏ ਜਾ ਰਹੇ ਨੇ ਔਰ ਕਿਹਾ ਜਾ ਰਿਹਾ ਹੈ ਕਿ ਕਈ ਕੋਈ ਵੀ ਵੱਡਾ ਐਲਾਨ ਹੋ ਸਕਦਾ ਹੈ। ਬਿਜਲੀ ਦੇ ਮੁੱਦੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੋ ਸਕਦੀ ਹੈ, ਸਿੱਖਿਆ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੋ ਸਕਦੀ ਹੈ। ਹੁਣ ਵੱਡਾ ਸਵਾਲ ਇੱਥੇ ਬਣਦਾ ਹੈ ਕਿ ਆਖਰ ਕੀ ਭਗਵੰਤ ਮਾਨ ਵੱਡਾ ਐਲਾਨ ਕਰਨ ਜਾ ਰਹੇ ਨੇ, ਪੰਜਾਬ ਵਾਸੀਆਂ ਨੂੰ ਕੀ ਵੱਡਾ ਤੋਹਫਾ ਮਿਲੇਗਾ। ਹਾਲਾਂਕਿ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਿਜਲੀ ਮੁੱਦੇ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਬਿਜਲੀ ਮੁੱਦੇ ਨੂੰ ਲੈ ਕੇ ਵੱਡਾ ਐਲਾਨ ਹੋ ਸਕਦਾ ਹੈ। ਪੰਜਾਬ ਵਾਸੀਆਂ ਨੂੰ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੇਣ ਦਾ ਐਲਾਨ ਕੀਤਾ ਗਿਆ ਸੀ, ਤਾਂ ਹੁਣ ਤਿੰਨ ਸੌ ਯੂਨਿਟ ਮੁਫਤ ਬਿਜਲੀ ਜਿਹੜੀ ਆ ਪੰਜਾਬ ਵਾਸੀਆਂ ਨੂੰ ਦੇਣ ਦਾ ਕੱਲ ਬੀਤੇ ਕੱਲ ਸੋਲਾਂ ਅਪ੍ਰੈਲ ਨੂੰ ਜਿਹੜਾ ਆ ਵੱਡਾ ਐਲਾਨ ਹੋ ਸਕਦਾ ਹੈ। ਹੁਣ ਪੰਜਾਬ ਵਾਸੀਆਂ ਨੂੰ ਵੱਡਾ ਤੋਹਫਾ ਜਿਹੜਾ ਆ ਮਾਨ ਸਰਕਾਰ ਦੇਣ ਜਾ ਰਹੀ ਹੈ। ਹੁਣ ਸੋਲਾਂ ਤਰੀਕ ਜਿਹੜੀ ਆ ਤੈਅ ਕਰ ਲਿੱਤੀ ਗਈ ਆ ਪੰਜਾਬ ਵਾਸੀਆਂ ਲਈ ਔਰ ਸੀਐਮ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਕਿ ਥੋੜਾ ਸਮਾਂ ਜ਼ਰੂਰ ਉਹਨਾਂ ਨੂੰ ਦਿੱਤਾ ਜਾਵੇ, ਹਰ ਇੱਕ ਗਰੰਟੀ ਜਿਹੜੀ ਆ ਪੂਰੀ ਕੀਤੀ ਜਾਵੇਗੀ ਔਰ ਉਹਨਾਂ ਨੂੰ ਹਰ ਇੱਕ ਗਰੰਟੀ ਯਾਦ ਵੀ ਆ, ਉਹਨਾਂ ਨੂੰ ਕੁਝ ਭੁੱਲਿਆ ਨਹੀਂ ਆ, ਉਹਨਾਂ ਨੂੰ ਸਭ ਕੁਝ ਯਾਦ ਹੈ ਕਿ ਜੋ ਪੰਜਾਬ ਵਾਸੀਆਂ ਦੇ ਨਾਲ ਵਾਅਦੇ ਕੀਤੇ ਸੀ ਉਹ ਹਰ ਇੱਕ ਵਾਅਦਾ ਜੋ ਹੈ ਉਹ ਆਪ ਸਰਕਾਰ ਪੂਰਾ ਕਰੇਗੀ। ਹਰ ਇੱਕ ਵਾਅਦਾ ਪੰਜਾਬ ਵਾਸੀਆਂ ਨਾਲ ਜੋ ਕੁਝ ਕੀਤਾ ਗਿਆ, ਜੋ ਗਰੰਟੀਆਂ ਦਿੱਤੀਆਂ ਗਈਆਂ ਨੇ, ਹਰ ਇੱਕ ਗਰੰਟੀ ਦੇ ਉੱਤੇ ਕੰਮ ਜ਼ਰੂਰ ਹੋਵੇਗਾ।
ਸੀਐਮ ਭਗਵੰਤ ਮਾਨ ਦਾ ਕਹਿਣਾ ਹੈ ਕਿ ਕੁਝ ਕੁ ਸਮਾਂ ਜ਼ਰੂਰ ਉਹਨਾਂ ਨੂੰ ਦਿੱਤਾ ਜਾਵੇ ਔਰ ਹਰ ਇੱਕ ਚੀਜ਼ ਜਿਹੜੀ ਆ ਜੋ ਪੰਜਾਬ ਵਾਸੀਆਂ ਦੇ ਨਾਲ ਵਾਅਦਾ ਹੋਇਆ ਉਹ ਸਾਰੇ ਵਾਅਦੇ ਪੂਰੇ ਕੀਤੇ ਜਾਣਗੇ। ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ, ਉਸ ਤੋਂ ਬਾਅਦ ਹੁਣ ਸੋਲਾਂ ਤਰੀਕ ਜਿਹੜੀ ਤੈਅ ਕਰ ਲਿੱਤੀ ਗਈ ਹੈ, ਕੱਲ ਵੱਡਾ ਐਲਾਨ, ਵੱਡਾ ਤੋਹਫਾ ਪੰਜਾਬ ਵਾਸੀਆਂ ਨੂੰ ਮਿਲਣ ਜਾ ਰਿਹਾ ਹੈ। ਹੁਣ ਇਹ ਸਵਾਲ ਖੜੇ ਹੋ ਚੁੱਕੇ ਨੇ ਕਿ ਆਖਰ ਸੀਐਮ ਭਗਵੰਤ ਮਾਨ ਪੰਜਾਬ ਵਾਸੀਆਂ ਨੂੰ ਕਿਹੜਾ ਤੋਹਫਾ ਦੇਣ ਜਾ ਰਹੇ ਨੇ। ਤਿੰਨ ਸੌ ਯੂਨਿਟ ਮੁਫਤ ਬਿਜਲੀ ਦਾ ਐਲਾਨ ਹੋ ਸਕਦਾ ਹੈ, ਸਿੱਖਿਆ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੋ ਸਕਦੀ ਹੈ, ਹੋਰ ਕੋਈ ਵੀ ਵੱਡਾ ਐਲਾਨ ਹੋ ਸਕਦਾ ਹੈ। ਤੇ ਕੱਲ ਹੁਣ ਪੰਜਾਬ ਵਾਸੀਆਂ ਨੂੰ ਵੱਡਾ ਤੋਹਫਾ ਮਿਲਣ ਜਾ ਰਿਹਾ ਹੈ ਤੇ ਆਖਰ ਕੀ ਕੁਝ ਮਾਨ ਸਰਕਾਰ ਪੰਜਾਬ ਵਾਸੀਆਂ ਨੂੰ ਦੇਣ ਜਾ ਰਹੀ ਹੈ, ਹੁਣ ਕੱਲ ਪਤਾ ਲੱਗੇਗਾ ਕਿ ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਵਿਕਾਸ ਦੇ ਲਈ ਹੁਣ ਸੀਐਮ ਭਗਵੰਤ ਮਾਨ ਕਿਹੜਾ ਐਲਾਨ ਕਰਨ ਜਾ ਰਹੇ ਨੇ। ਪਰ ਕੱਲ ਪ੍ਰੈਸ ਕਾਨਫਰੰਸ ਦੇ ਦੌਰਾਨ ਕਈ ਵੱਡੇ ਐਲਾਨ ਵੀ ਕਹਿ ਸਕਦੇ ਹਾਂ ਔਰ ਜਿਹੜੇ ਵਿਰੋਧੀ ਧਿਰਾਂ ਨੂੰ ਠੋਕਵੇਂ ਜਵਾਬ ਵੀ ਜ਼ਰੂਰ ਦਿੱਤੇ ਗਏ ਨੇ। ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ, ਜਦ ਮੰਤਰੀਆਂ ਨੂੰ ਗੱਡੀਆਂ ਅਲਾਟ ਕਰਨ ਦੀ ਗੱਲ ਪੱਤਰਕਾਰਾਂ ਦੇ ਵੱਲੋਂ ਪੁੱਛੀ ਗਈ ਤੇ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਮੰਤਰੀ ਨੂੰ ਜਿਹੜੀ ਆ ਵੀਆਈਪੀ ਗੱਡੀ ਨਹੀਂ ਦਿੱਤੀ ਜਾਵੇਗੀ। ਹਾਲਾਂਕਿ ਜਿਹੜੇ ਪਹਿਲੇ ਮੰਤਰੀਆਂ ਦੇ ਕੋਲ ਗੱਡੀਆਂ ਸੀ ਉਹ ਵੀ ਉਹਨਾਂ ਤੋਂ ਲੈ ਲਿੱਤੀਆਂ ਜਾਣਗੀਆਂ। ਤਾਂ ਜਿਹੜੀਆਂ ਖਬਰਾਂ ਜਿਹੜੀਆਂ ਫੈਲ ਰਹੀਆਂ ਨੇ ਉਹ ਕੇਵਲ ਝੂਠੀਆਂ ਨੇ, ਤਾਂ ਕਿਸੇ ਵੀ ਮੰਤਰੀ ਨੂੰ ਗੱਡੀ ਨਹੀਂ ਦਿੱਤੀ ਜਾਵੇਗੀ। ਅਜਿਹੇ ਬਿਆਨ ਵੀ ਸੀਐਮ ਭਗਵੰਤ ਮਾਨ ਦੇ ਸਾਹਮਣੇ ਆਏ ਨੇ। ਤਾਂ ਹੁਣ ਕੱਲ ਸੋਲਾਂ ਤਰੀਕ ਜਿਹੜੀ ਤੈਅ ਕਰ ਲਿੱਤੀ ਗਈ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ, ਤਾਂ ਕਿਹਾ ਗਿਆ ਹੈ ਕਿ ਹੁਣ ਸੋਲਾਂ ਤਰੀਕ ਨੂੰ ਵੱਡਾ ਤੋਹਫਾ, ਵੱਡਾ ਜਿਹੜਾ ਕੋਈ ਵੀ ਵੱਡਾ ਤੋਹਫਾ ਪੰਜਾਬ ਵਾਸੀਆਂ ਨੂੰ ਦਿੱਤਾ ਜਾ ਸਕਦਾ ਹੈ। ਕਿ ਹਾਲਾਂਕਿ ਹੁਣ ਕੱਲ ਹੀ ਪਤਾ ਲੱਗੇਗਾ ਕਿ ਪੰਜਾਬ ਵਾਸੀਆਂ ਨੂੰ ਕਿਹੜਾ ਤੋਹਫਾ ਦੇਣ ਜਾ ਰਹੀ ਹੈ ਪੰਜਾਬ ਸਰਕਾਰ। ਪਰ ਹੁਣ ਨਜ਼ਰਾਂ ਟਿਕੀਆਂ ਹੋਈਆਂ ਨੇ ਲੋਕਾਂ ਦੀਆਂ ਕਿ ਆਖਰ ਕੀ ਕੁਝ ਐਲਾਨ ਹੋ ਸਕਦਾ ਹੈ, ਪੰਜਾਬ ਦੇ ਹਿੱਤ ਦੇ ਲਈ ਕਿਹੜਾ ਐਲਾਨ ਮਾਨ ਸਰਕਾਰ ਹੁਣ ਕਰਨ ਜਾ ਰਹੀ ਹੈ। ਅਜਿਹੀਆਂ ਹੋਰ ਖਬਰਾਂ ਲਈ ਤੁਸੀਂ ਦੇਖਦੇ ਰਹੋ the TV N R I.